ਹਾਂਜੀ ਬਾਬਿਓ, ਆਪਾਂ ਚੱਲੇ ਆਂ RAIKOT ਕੋਲ ਮਹਾਰਾਜਾ ਦਲੀਪ ਸਿੰਘ ਦੀ ਹਵੇਲੀ ਦੇਖਣ। ਜਾ ਕੇ ਤੁਹਾਨੂੰ ਦੱਸਦੇ ਆਂ ਕਿਵੇਂ ਆ ਕਿਵੇਂ ਨਹੀਂ, ਵਿਊ ਚੈੱਕ ਕਰਾਉਂਦੇ ਆ। ਲਓ ਜੀ, ਪਹੁੰਚ ਗਏ ਆਪਾਂ ਹਵੇਲੀ। ਐਂਟਰੈਂਸ ਚੈੱਕ ਕਰੋ, ਗੱਡੀਆਂ ਤੇ ਗੱਡੀਆਂ ਆਈਆਂ ਹੋਈਆਂ ਕਹਿੰਦੇ ਸੱਜਣਾ। ਐਂਟਰੈਂਸ ਇੱਥੋਂ ਮਿਲਦੀ ਹੈ ਟਿਕਟ, ਜੋ ਕਿ ਦਸ ਰੁਪਏ ਦੀ ਹੈ। ਹਾਂਜੀ ਬਾਬਾ, ਅੱਜ ਆਪਾਂ ਆਏ ਹਾਂ RAIKOT ਕੋਲ ਬੱਸੀਆਂ ਪਿੰਡ ਮਹਾਰਾਜਾ ਦਲੀਪ ਸਿੰਘ ਦੀ ਹਵੇਲੀ ਦੇਖਣ। ਦਿਖਾਉਂਦੇ ਹਾਂ ਤੁਹਾਨੂੰ ਇੱਥੇ ਕੀ ਕੀ ਪਿਆ। ਆਹ ਲਓ ਐਂਟਰੀ। ਲਓ ਜੀ, ਦੇਸੀ ਜੜੀ ਬੂਟੀਆਂ ਦਾ ਬਾਗ ਹੈ, ਜੋ ਕਿ ਹੈ ਤਾਂ ਹੈ ਨਹੀਂ, ਖਾਲੀ ਪਿਆ ਵਾ। ਵੈਸੇ ਸ਼ਾਂਤੀ ਬਹੁਤ ਹੈ ਇੱਥੇ, ਪੇੜ ਪੌਦੇ ਬਹੁਤ ਸੋਹਣੇ। ਚਲੋ ਬਣੇ ਰਹੋ ਵਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਇੱਥੇ ਕੀ ਕੀ ਹੈ। ਲਓ ਜੀ, ਐਂਟਰੀ ਤੇ ਆ ਵਾ ਬਣਾਇਆ, ਡਿਟੇਲ ਲਿਖੀ ਹੋਈ ਹੈ। ਵਿਊ ਬੜਾ ਸੋਹਣਾ ਆ। ਲੋਕੇਸ਼ਨ ਦੱਸੋ ਬਾਬੇ ਕਿਵੇਂ ਆਉਂਦੀ ਹੈ। ਦੇਖੋ ਕੁਦਰਤ। ਬਾਬੇ ਵੱਟੇ ਪਏ ਹੋਏ ਆ, ਪਰ ਲੱਗਦਾ ਸੋਹਣਾ ਵਾ। ਗੁਫਾ ਬਾਬੇ, ਜਿਹੜਾ ਇਹ ਦਰਖਤ ਨਾ, ਇਹ ਇੱਕ ਸੌ ਪਚਾਨਵੇਂ ਸਾਲ ਪੁਰਾਣਾ ਵਾ। ਆਹ ਦੇਖੋ, ਇੱਕ ਸੌ ਪਚਾਨਵੇਂ ਸਾਲ, ਦੋ ਸੌ ਸਾਲ ਪੁਰਾਣਾ ਦੇਖ ਲਓ। ਲਓ, ਕਾਫੀ ਜਣੇ ਆਏ ਹੋਏ ਇੱਥੇ। ਸ਼ਾਂਤੀ ਬਹੁਤ ਆ, ਬੈਠਣ ਬੁੱਠਣ ਵਾਲਾ ਏਰੀਆ। ਖੰਜੂਰ ਕਿੰਨੀ ਸੋਹਣੀ ਲੱਗਦੀ ਆ। ਆਹੋ ਜੀ ਬਾਬਾ, ਬਿਲਡਿੰਗ ਅੰਦਰਲੀ। ਲਓ ਬਾਬਿਓ, ਕਿਲ੍ਹਾ ਆਹ ਡਿਟੇਲ ਹੈ।
ਮਹਾਰਾਜਾ ਦਲੀਪ ਸਿੰਘ ਦੀ ਸਾਈਨ। ਲਾਹੌਰ ਤੋਂ ਫਤਿਹਗੜ੍ਹ। ਜਾ ਸਕਦੇ ਹਾਂ।
ਹਾਂ, ਸਾਰਾ
ਪੁਰਾਣੇ ਸਮੇਂ ਦੀ ਤਲਵਾਰ।
ਨਾ ਬਣਾਓ, ਅੱਗੇ ਬਣਨਗੇ ਤੇ। ਹਾਂ, ਇਹ ਵੀ ਇਹਨਾਂ ਨੇ ਗੈਸ ਕਨੈਕਸ਼ਨ ਮਾੜਾ ਜਿਹਾ। ਚਲੋ ਤਾਂ ਮੈਂ ਵੇਖਦਾ ਵੇਖ।
ਲਓ ਜੀ, ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰ। ਬਾਬੇ, ਇੱਥੇ ਪ੍ਰੀ ਵੈਡਿੰਗ ਵਗੈਰਾ ਵੀ ਹੋ ਰਹੀ ਹੈ। ਲੋਕੇਸ਼ਨ ਬਹੁਤ ਸੋਹਣੀ ਹੈ। ਲਓ, ਰਹਿੰਦੇ ਮਹਾਰਾਜਾ ਨੂੰ ਬਾਗਾਂ ਨਾਲ ਇੰਨਾ ਪਿਆਰ ਸੀਗਾ, ਇੰਨਾ ਸੋਹਣਾ ਬਾਗ ਬਣਾਇਆ ਹੋਇਆ। ਲੋਕੇਸ਼ਨ ਤਾਂ ਅੱਛੀ ਹੈ। ਮਹਾਰਾਜਾ ਦੇ ਟਾਈਮ ਦੀਆਂ ਬੱਕਰੀਆਂ, ਇਹ ਵੀ ਦੋ ਸੌ ਸਾਲ ਪੁਰਾਣੀਆਂ ਨੇ। ਇਹਨਾਂ ਦੇ ਕੰਮ ਆਇਆ ਬਾਗ। ਬਾਬੇ, ਉਹ ਉੱਥੇ ਪ੍ਰੀ ਵੈਡਿੰਗ ਸ਼ੂਟ ਹੁੰਦਾ ਪਿਆ ਉੱਥੇ। ਉਹ ਦੇ ਅਮਰੂਦ ਲੱਗੇ, ਅਮਰੂਦ ਆ ਦੇ। ਆ ਵੀ ਬਾਬੇ, ਪੁਰਾਣੀਆਂ ਪੁਰਾਣੀਆਂ ਇਮਾਰਤਾਂ ਇੱਥੇ ਬਣੀਆਂ ਹੋਈਆਂ। ਗੇਟ ਦੇਖੋ ਪੁਰਾਣੇ ਲੱਕੜ ਦੇ। ਬਾਬੇ, ਵਰਖਾ ਦਾ ਪੈਮਾਨਾ, ਪਾਣੀ ਪੂਣੀ ਇਕੱਠਾ ਕਰਦੇ ਇੱਥੇ ਮੀਂਹ ਦਾ।
ਖਾਣ ਪੀਣ ਦਾ ਸਮਾਨ ਅੰਦਰ ਮਿਲਦਾ, ਕੰਟੀਨ ਵਗੈਰਾ ਬਣੀ ਹੋਈ ਹੈ। ਬਾਬਿਓ, ਪੁਰਾਣੇ ਜ਼ਮਾਨੇ 'ਚ ਆ ਦੇਖੋ, ਇਹਦੇ ਦਾ ਪਤਾ ਕਰਦੇ ਸੀਗੇ ਬਾਰਿਸ਼ ਪੈਣੀ ਹੈ ਨਹੀਂ ਪੈਣੀ। ਉਹਦੇ ਆਟੀ ਨੈਣ ਅੱਜ ਕੱਲ੍ਹ ਦੇ ਨੂੰ ਕਿੱਥੇ ਪਤਾ ਲੱਗਦਾ ਵਾ। ਲੈ ਵੀ ਸੱਜਣਾ, ਹੁਣ ਆਪਾਂ ਚੱਲੇ ਹਾਂ ਖਾਣ ਪੀਣ ਵਾਲੀ ਸਾਈਡ। ਇਹ ਹੈ ਰਸੋਈ ਬਾਬਿਓ, ਨਿੱਕੀ ਜਿਹੀ ਕੰਟੀਨ ਆ, ਬਹੁਤ ਸੋਹਣੀ ਆ। ਵਿਊ ਦੇਖੋ, ਠੰਡੀ ਠੰਡੀ ਹਵਾ ਆਉਂਦੀ ਹੈ ਇੱਥੇ। ਬਾਬਿਓ, ਬਿਲਡਿੰਗ ਦੇਖੋ ਕਿੰਨੀ ਸੋਹਣੀ ਹੈ, ਪੁਰਾਣੀ ਹੈ। ਲਓ ਜੀ, ਇੱਥੇ ਮਹਾਰਾਜੇ ਮਹਿਫਲ ਲਾਉਂਦੇ ਹੁੰਦੇ ਸੀ ਉਸ ਟਾਈਮ। ਇਹਨਾਂ 'ਚ ਪਤਾ ਨਹੀਂ ਕੀ ਕਰਦੇ ਹੋਣਗੇ। ਲਓ ਜੀ, ਲਓ ਜੀ, ਲਓ ਜੀ, ਇਹ ਰਹੀ ਮਹਾਰਾਜਾ ਦਲੀਪ ਸਿੰਘ ਦੀ ਹਵੇਲੀ। ਹੁਣ ਆਪਾਂ ਚੱਲੇ ਹਾਂ ਬਾਹਰ ਨੂੰ। ਦੱਸਿਓ ਕਿਵੇਂ ਲੱਗਿਆ ਤੁਹਾਨੂੰ ਵਲੌਗ? ਘੱਟੋ ਘੱਟ ਦੋ ਸੌ ਸਾਲ ਪੁਰਾਣਾ ਸਾਰਾ ਕੁਛ ਚ ਰਾਹ ਬੜੇ ਘੈਂਟ ਘੈਂਟ ਆ। ਸ਼ੂ ਸ਼ੂ ਉਹ ਖੜੀ ਆਪਣੀ ਰਾਣੀ ਸੁੰਦਰਾ, ਉਹ ਵੀ ਨਵਾਉਣ ਵਾਲੀ ਹੋ ਗਈ ਸਾਰੀ। ਆਓ ਵੀ ਬਾਬਾ, ਪਾਲੇ ਚਾਲੇ ਵਾਪਸੀ ਨੂੰ। ਲੋਕੇਸ਼ਨ ਬਹੁਤ ਸੋਹਣੀ ਹੈ, ਪ੍ਰੀ ਵੈਡਿੰਗ ਵੀ ਹੁੰਦੀ ਪਈ ਸੀਗੀ। ਚਲੋ।